ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੋਂ। ਕਿਸਾਨ ਭਰਾਓ, ਝੋਨੇ ਦੀਆਂ ਪਨੀਰੀਆਂ ਦੀ ਖਿੱਚ ਆ ਜਿਹੜੀ ਖਤਮ ਹੋ ਚੁੱਕੀ ਆ। ਲਗਭਗ ਜਿੰਨਾ ਪਰਮਲ ਝੋਨੇ ਜਿਹੜੇ ਲਾਉਣੇ ਸੀ, ਉਹਨਾਂ ਦੀਆਂ ਪਨੀਰੀਆਂ ਉਹ ਬੀਜ ਚੁੱਕੇ ਆ ਕਿਸਾਨ ਭਰਾ, ਚਾਹੇ ਉਹ ਪੀ ਆਰ ਇੱਕ ਸੌ ਇਕੱਤੀ ਆ, ਚਾਹੇ ਉਹ ਬੱਤੀ ਆ, ਪੀ ਆਰ ਇੱਕ ਸੌ ਬੱਤੀ, ਇੱਕ ਸੌ ਚੌਦਾਂ ਹੋਵੇ, ਸੁਪਰੀਮ ਇੱਕ ਸੌ ਦਸ ਹੋਵੇ ਜਾਂ ਹਾਈਬ੍ਰਿਡ ਕੋਈ ਵੀ ਵੈਰਾਈਟੀ ਸਾਵਾ ਦੀਆਂ। ਹੁਣ ਟਾਈਮ ਆ ਆ ਰਿਹਾ ਬੀਜ ਦਾ, ਉਹ ਆ ਜੀ ਬਾਸਮਤੀ। ਕਿਸਾਨ ਭਰਾ ਕਨਫਿਊਜ਼ ਨੇ, ਕਿਹੜੀ ਬਾਸਮਤੀ ਲਾਈਏ, ਕਿਹੜੀ ਬਾਸਮਤੀ ਦਾ ਕਿਹੜਾ ਕਿੰਨਾ ਝਾੜ ਆ, ਕਿੰਨੇ ਦਿਨ ਕਿਹੜੀ ਬਾਸਮਤੀ ਜਿਹਦੀ ਵੈਰਾਈਟੀ ਆ ਉਹ ਲੈਂਦੀ ਆ, ਤੇ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਕਿਹੜੀਆਂ ਕਿਹੜੀਆਂ ਸਿਫਾਰਸ਼ ਨੇ ਆਪਣੇ ਬਾਸਮਤੀਆਂ, ਉਹਨਾਂ ਬਾਰੇ ਆਪਾਂ ਅੱਜ ਵਿਸਤਾਰ ਸਹਿਤ ਗੱਲ ਕਰਾਂਗੇ। ਜੇ ਜ਼ਿਆਦਾ ਸਮਾਂ ਲੈਣ ਵਾਲੀਆਂ ਕਿਸਮਾਂ ਬਾਰੇ ਗੱਲ ਕਰੀਏ, ਸਭ ਤੋਂ ਜਿਹੜੀ ਪੁਰਾਣੀ ਆਪਣੀ ਕਿਸਮ ਆ ਉਹ ਜੀ ਗਿਆਰਾਂ ਇੱਕੀ। ਉਹ ਸਭ ਤੋਂ ਜ਼ਿਆਦਾ ਤਰਨਤਾਰਨ ਦੇ ਅੰਮ੍ਰਿਤਸਰ ਏਰੀਏ ਦੇ ਵਿੱਚ ਲੱਗਦੀ ਸੀ। ਕਿਉਂ ਲੱਗਦੀ ਸੀ? ਕਿਉਂਕਿ ਦੁਨੀਆ ਤੇ ਮੰਨੀ ਗਈ ਹੈ ਇਹ ਵੈਰਾਈਟੀ, ਬਾਹਰਲੇ ਦੇਸ਼ਾਂ 'ਚ ਵੀ ਕਾਫੀ ਜਾਂਦੀ ਹੈ, ਪਰ ਰੈਜੀਡੂਅਲ ਇਫੈਕਟ, ਜ਼ਹਿਰ ਦੀ ਮਾਤਰਾ ਜ਼ਿਆਦਾ ਆਉਣ ਕਰਕੇ ਜਿਹੜੀ ਇਹ ਡਾਊਨ ਆ ਗਈ, ਡਾਊਨਫਾਲ ਆ ਗਿਆ। ਤਰਨਤਾਰਨ ਅੰਮ੍ਰਿਤਸਰ ਏਰੀਏ ਦੇ ਵਿੱਚ ਇਹ ਬਾਸਮਤੀ ਲੱਗਣੀ ਘੱਟ ਗਈ। ਹੁਣ ਦੁਬਾਰਾ ਯੂਨੀਵਰਸਿਟੀ ਦਾ ਵੀ ਧਿਆਨ ਆ ਜਾਂ ਕਿਸਾਨ ਵੀਰ ਦੁਬਾਰਾ ਬਾਸਮਤੀ ਵੱਲ ਕਨਵਰਟ ਹੋ ਰਹੇ ਨੇ। ਇਹਦਾ ਜਿਹੜਾ ਐਵਰੇਜ ਝਾੜ ਆ ਉਹ ਆ ਸਾਹਿਬ ਜੀ ਸੋਲਾਂ ਤੋਂ ਅਠਾਰਾਂ ਕੁਇੰਟਲ ਐਵਰੇਜ ਝਾੜ ਆ ਜਿਹੜਾ ਪਾਇਆ ਜਾਂਦਾ ਵਾ। ਕਈ ਕਿਸਾਨ ਵੀਰ ਵੀਹ ਤੱਕ ਵੀ ਕੱਢ ਲੈਂਦੇ, ਉਹ ਉਹਨਾਂ ਦੀ ਮਿਹਨਤ ਤੇ ਡਿਪੈਂਡ ਕਰਦਾ ਜੀ। ਇਹ ਲਗਭਗ ਇੱਕ ਸੌ ਚਾਲੀ ਤੋਂ ਇੱਕ ਸੌ ਪੰਤਾਲੀ ਦਿਨ ਲੈਂਦੀ ਆ ਸੀਡ ਟੂ ਸੀਡ। ਇੱਦਾਂ ਹੀ ਨਵੀਂ ਵੈਰਾਈਟੀ ਆ ਜੀ ਅਠਾਰਾਂ ਪਚਾਸੀ ਤੇ ਸਤਾਰਾਂ ਅਠਾਰਾਂ, ਇਹ ਵੀ ਲਗਭਗ ਇੱਕ ਸੌ ਚਾਲੀ ਤੋਂ ਇੱਕ ਸੌ ਪੰਤਾਲੀ ਦਿਨ ਲੈਂਦੀ। ਸਤਾਰਾਂ ਅਠਾਰਾਂ ਦੀ ਜੇ ਗੱਲ ਕਰੀਏ, ਇਹਦਾ ਜਿਹੜਾ ਚੰਗਾ ਝਾੜ ਆ, ਇਹਦਾ ਜਿਹੜਾ ਝਾੜ ਅਠਾਰਾਂ ਤੋਂ ਵੀਹ ਕੁਇੰਟਲ ਐਵਰੇਜ ਪਾਇਆ ਜਾਂਦਾ ਹੈ। ਕਿਸਾਨਾਂ ਦੁਆਰਾ ਚੌਵੀ ਪੱਚੀ ਕੁਇੰਟਲ ਤੱਕ ਵੀ ਇਹਦਾ ਝਾੜ ਆ ਜਿਹੜਾ ਕੱਢਿਆ ਗਿਆ ਵਾ। ਇੱਦਾਂ ਹੀ ਅਠਾਰਾਂ ਪਚਾਸੀ ਆ, ਇਹਦਾ ਵੀ ਜਿਹੜਾ ਝਾੜ ਆ ਅਠਾਰਾਂ ਤੋਂ ਵੀਹ ਕੁਇੰਟਲ ਆ ਜਿਹੜਾ ਐਵਰੇਜ ਪਾਇਆ ਗਿਆ ਵਾ। ਜੇ ਸ਼ਾਰਟ ਡਿਊਰੇਸ਼ਨ ਦੀ ਕੰਮ ਗੱਲ ਕਰੀਏ ਵੀ ਜਿਹੜੀਆਂ ਘੱਟ ਸਮਾਂ ਲੈਣ ਵਾਲੀਆਂ ਵੈਰਾਈਟੀਆਂ, ਉਹਨਾਂ ਦੇ ਵਿੱਚੋਂ ਇੱਕ ਪੰਦਰਾਂ ਸੌ ਨੌ ਤੇ ਸੋਲਾਂ ਬਾਨਵੇਂ ਆ। ਸੋਲਾਂ ਬਾਨਵੇਂ ਸਭ ਤੋਂ ਘੱਟ ਸਮਾਂ ਲੈਣ ਵਾਲੀ ਵੈਰਾਈਟੀ ਹੈ ਜੀ। ਉਹ ਲਗਭਗ ਇੱਕ ਸੌ ਦਸ ਤੋਂ ਇੱਕ ਸੌ ਪੰਦਰਾਂ ਦਿਨ ਲੈਂਦੀ ਆ, ਜਿਹਦਾ ਐਵਰੇਜ ਝਾੜ ਬਾਈ ਤੋਂ ਚੌਵੀ ਕੁਇੰਟਲ ਜਿਹੜਾ ਦੱਸਿਆ ਗਿਆ ਵਾ। ਜੇ ਬਾਸਮਤੀਆਂ ਦੀ ਗੱਲ ਕਰੀਏ, ਸਭ ਤੋਂ ਵੱਧ ਝਾੜ ਆ ਜਿਹੜਾ ਸੋਲਾਂ ਬਾਨਵੇਂ ਦਾ ਦੱਸਿਆ ਗਿਆ ਵਾ। ਇੱਦਾਂ ਹੀ ਪੰਦਰਾਂ ਸੌ ਨੌ, ਉਹਦੀ ਜਿਹੜੀ ਡਿਊਰੇਸ਼ਨ ਪੀਰੀਅਡ ਆ, ਮੈਚੁਰਿਟੀ ਪੀਰੀਅਡ ਆ, ਪੱਕਣ ਜਿਹੜਾ ਸੀਡ ਤੋਂ ਲੈ ਕੇ ਪੱਕਣ ਤੱਕ ਦਾ ਜਿਹੜਾ ਸਮਾਂ ਉਹਦਾ ਇੱਕ ਸੌ ਪੰਦਰਾਂ ਤੋਂ ਇੱਕ ਸੌ ਵੀਹ ਦਿਨ।
ਉਹਦਾ ਵੀ ਜਿਹੜਾ ਐਵਰੇਜ ਝਾੜ ਆ, ਉਹ ਵੀ ਪੰਦਰਾਂ ਤੋਂ ਸੋਲਾਂ ਕੁਇੰਟਲ ਹੀ ਪਾਇਆ ਗਿਆ ਵਾ। ਬਾਕੀ ਇਹਨਾਂ ਬਾਸਮਤੀਆਂ ਦਾ ਜਿਹੜਾ ਸਹੀ ਸਮਾਂ ਲਾਉਣ ਦਾ, ਜਿਸ ਤਰ੍ਹਾਂ ਵੱਡੀਆਂ ਵੱਡੇ ਦਿਨਾਂ ਵਾਲੀਆਂ ਵੈਰਾਈਟੀਆਂ ਜਿਵੇਂ, ਉਹਨਾਂ ਦਾ ਸਹੀ ਸਮਾਂ ਜਿਹੜਾ ਦਸ ਜੁਲਾਈ। ਪਨੀਰੀ ਕੂਲੀ ਕੂਲੀ ਲਾਓ, ਜਿੰਨੀ ਪਨੀਰੀ ਕੂਲੀ ਕੂਲੀ ਲਾਓਗੇ ਉਨਾ ਹੀ ਝਾੜ 'ਚ ਵਾਧਾ ਹੋਊਗਾ। ਪੰਜੀਆਂ ਦਿਨਾਂ ਦੀ ਬਾਸਮਤੀ ਦੀ ਪਨੀਰੀ ਜਿਹੜੀ ਤਿਆਰ ਹੋਣੀ ਸਟਾਰਟ ਹੋ ਜਾਂਦੀ ਹੈ। ਬਾਸਮਤੀ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰੋਬਲਮ ਆਉਂਦੀ ਵੱਡੀ, ਉਹ ਆ ਜੀ ਝੰਡਾ ਰੋਗ, ਜਿਹਨੂੰ ਬਕਾਨੇ ਡਿਜ਼ੀਜ਼ ਵੀ ਬੋਲ ਦਿੰਦੇ ਆਪਾਂ। ਕਿਸਾਨ ਭਰਾਓ, ਉਹਦੇ ਤੋਂ ਮੈਂ ਪਿਛਲੀ ਵੀਡੀਓ 'ਚ ਵੀ ਗੱਲ ਕੀਤੀ ਸੀ, ਪਰ ਹੁਣ ਵੀ ਮੈਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਦਾ। ਉਹਦੇ ਤੋਂ ਦੋ ਦਵਾਈਆਂ ਜਿਹੜੀਆਂ ਸਿਫਾਰਸ਼ ਆ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ, ਇੱਕ ਸਪ੍ਰਿੰਟ ਦਵਾਈ, ਇੱਕ ਟ੍ਰਾਈਕੋਡਰਮਾ। ਟ੍ਰਾਈਕੋਡਰਮਾ ਦਾ ਬਹੁਤ ਵਧੀਆ ਰਿਜ਼ਲਟ ਆ, ਉਹ ਪਰਸਨਲੀ ਵੀ ਮੈਂ ਯੂਜ਼ ਕੀਤਾ ਹੋਇਆ ਵਾ, ਉਹਦੇ ਬਾਰੇ ਤੁਹਾਨੂੰ ਵਿਸਤਾਰ ਸਹਿਤ ਦੱਸੂਗਾ। ਸਪ੍ਰਿੰਟ ਵੀ ਤੁਸੀਂ ਦਵਾਈ ਜਿਹੜੀ ਯੂਜ਼ ਕਰ ਸਕਦੇ ਹੋ ਜੋ ਬੀਜ ਨੂੰ, ਇਹ ਵੀ ਜਦੋਂ ਆਪਾਂ ਛੱਟਾ ਦੇਣਾ ਬੀਜ ਦਾ, ਉਸ ਤੋਂ ਪਹਿਲਾਂ ਸਪ੍ਰਿੰਟ ਦਵਾਈ ਤੁਸੀਂ ਲਾ ਸਕਦੇ ਹੋ। ਟ੍ਰਾਈਕੋਡਰਮਾ ਵੀ ਤੁਸੀਂ ਲਾ ਕੇ ਪੰਦਰਾਂ ਗ੍ਰਾਮ ਇੱਕ ਕਿਲੋ ਦਾ ਟ੍ਰਾਈਕੋਡਰਮਾ ਤੁਸੀਂ ਵਰਤਣਾ, ਫਿਰ ਤੁਸੀਂ ਪਨੀਰੀ ਦਾ ਛੱਟਾ ਦੇਣਾ। ਜੇ ਤੁਸੀਂ ਨਹੀਂ ਲਾਇਆ ਬੀਜ ਨੂੰ ਟ੍ਰਾਈਕੋਡਰਮਾ, ਫਿਰ ਤੁਸੀਂ ਜਦੋਂ ਪਾਣੀ ਦਿੰਦੇ ਆਪਾਂ, ਉਸ ਤੋਂ ਬਾਅਦ ਰੂੜੀ ਦੇ ਵਿੱਚ ਆਪਾਂ ਇੱਕ ਕਿਲੋ ਲੈ ਕੇ ਟ੍ਰਾਈਕੋਡਰਮਾ ਦਾ ਪੈਕਟ, ਉਹ ਤੁਸੀਂ ਇੱਕ ਕਨਾਲ ਦੇ ਹਿਸਾਬ ਨਾਲ ਤੁਸੀਂ ਛੱਟਾ ਦੇ ਸਕਦੇ ਹੋ, ਜਿਹਦੇ ਨਾਲ ਕਿ ਵਧੀਆ ਰਿਜ਼ਲਟ ਆਊਗਾ। ਇੱਦਾਂ ਹੀ ਕਿਸਾਨ ਭਰਾਓ, ਜੇ ਤੁਸੀਂ ਉਸ ਚੀਜ਼ ਤੋਂ ਵੀ ਰਹਿ ਗਏ ਜੋ ਵੀ ਤੁਸੀਂ ਪਨੀਰੀ ਦੇ ਬੀਜ ਨੂੰ ਵੀ ਨਹੀਂ ਲਾਇਆ ਟ੍ਰਾਈਕੋਡਰਮਾ, ਜਾਂ ਉਸ ਤੋਂ ਬਾਅਦ ਵੀ ਆਪਾਂ ਛੱਟਾ ਨਹੀਂ ਦਿੱਤਾ, ਤੇ ਤੁਸੀਂ ਝੋਨੇ ਦੇ ਵਿੱਚ ਦੋ ਕਿਲੋ ਦਾ ਇੱਕ ਕਿੱਲੇ ਦੇ ਵਿੱਚ ਛੱਟਾ ਦੇ ਸਕਦੇ ਰੂੜੀ ਦੇ ਵਿੱਚ ਮਿਲਾ ਕੇ। ਯੂਰੀਆ ਦੇ ਵਿੱਚ ਕਦੀ ਨਹੀਂ ਮਿਲਾਉਣਾ ਇਹਨੂੰ, ਕਿਉਂਕਿ ਇਹਦੇ ਜਿਹੜੇ ਬੈਕਟੀਰੀਆ ਉਹ ਯੂਰੀਆ ਜੇ ਨਾਲ ਰਲ ਗਈ ਉਹ ਮਰ ਜਾਣੇ ਆ, ਉਹ ਫਿਰ ਕੰਮ ਨਹੀਂ ਕਰਨਾ ਉਹਨਾਂ। ਇੱਕ ਸ਼ਰਤ ਆ ਝੋਨੇ ਦੇ ਵਿੱਚ, ਜਦੋਂ ਟ੍ਰਾਈਕੋਡਰਮਾ ਦਾ ਛੱਟਾ ਦੇਣਾ ਰੂੜੀ ਦੇ ਨਾਲ ਰਲਾ ਕੇ, ਦਸ ਦਿਨ ਦਾ ਗੈਪ ਹੋਣਾ ਚਾਹੀਦਾ ਯੂਰੀਆ ਦੇ ਨਾਲ। ਜੇ ਤੁਸੀਂ ਯੂਰੀਆ ਸੱਤਾਂ ਦਿਨਾਂ ਦੇ ਝੋਨੇ ਨੂੰ ਪਾ ਰਹੇ ਹੋ, ਫਿਰ ਪੰਦਰਾਂ ਦਿਨਾਂ ਲਾਗੇ ਬੰਨੇ ਟ੍ਰਾਈਕੋਡਰਮਾ ਦਾ ਛੱਟਾ ਦੇਣਾ ਵਾ। ਜੇ ਤੁਸੀਂ ਯੂਰੀਆ ਲੇਟ ਪਾਉਂਦੇ ਜੋ, ਪੰਦਰਾਂ ਦਿਨਾਂ ਦੇ ਪਹਿਲੀ ਬੋਰੀ ਪਾਉਂਦੇ ਜੋ ਜਾਂ ਅੱਧੀ ਬੋਰੀ ਪਾਉਂਦੇ ਜੋ, ਫਿਰ ਤੁਸੀਂ ਛੇਆਂ ਸੱਤਾਂ ਦਿਨਾਂ ਤੇ ਵੀ ਛੱਟਾ ਦੇ ਸਕਦੇ ਜੋ ਰੂੜੀ ਦੇ, ਸੁੱਕੀ ਰੂੜੀ ਦੇ ਵਿੱਚ ਰਲਾ ਕੇ ਟ੍ਰਾਈਕੋਡਰਮਾ ਨੂੰ ਦੋ ਕਿਲੋ ਤੁਸੀਂ ਕਿੱਲੇ ਦਾ ਛੱਟਾ ਦੇ ਸਕਦੇ ਹੋ, ਜਿਹਦੇ ਨਾਲ ਕਿ ਤੁਹਾਡੇ ਝੰਡੇ ਰੋਗ ਦੀ ਸਮੱਸਿਆ ਜਿਹੜੀ ਘਟੂਗੀ। ਨਹੀਂ ਤੇ ਉਸ ਤੋਂ ਬਾਅਦ ਜਦੋਂ ਝੰਡੇ ਰੋਗ ਨਿਕਲ ਆਉਂਦਾ, ਉਸ ਤੋਂ ਬਾਅਦ ਬਹੁਤ ਸਪਰੇਆਂ ਕਰਦੇ ਹਾਂ ਆਪਾਂ, ਥਾਇਓਫਨੇਟ ਦੀਆਂ ਸਪਰੇਆਂ ਕਰੀ ਜਾਂਦੇ ਹਾਂ ਜੀ, ਹੋਰ ਮਾਰਕੀਟ 'ਚ ਬਹੁਤ ਸਪਰੇਆਂ ਆਈਆਂ, ਪਰ ਉਸ ਲੈਵਲ ਦਾ ਰਿਜ਼ਲਟ ਨਹੀਂ ਆਉਂਦਾ। ਇਸ ਕਰਕੇ ਕਿਸਾਨ ਭਰਾਓ, ਇਸ ਕਰਕੇ ਸੀਡ ਟੂ ਸੀਡ 'ਤੇ ਜਦੋਂ ਆਪਾਂ ਬਿਜਾਈ ਕਰਨ ਲੱਗਦੇ ਹਾਂ, ਪਨੀਰੀ ਬੀਜਣ ਲੱਗਦੇ ਹਾਂ, ਉਦੋਂ ਇਹਨਾਂ ਚੀਜ਼ਾਂ ਦਾ ਧਿਆਨ ਦਿੱਤਾ ਜਾਵੇ ਤਾਂ ਜੋ ਆਪਣਾ ਝਾੜ ਦੇ ਵਿੱਚ ਵਾਧਾ ਹੋਵੇ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ, ਤੇ ਜੇ ਤੁਹਾਡੇ ਕੋਲ ਵੀ ਕੋਈ ਜਾਣਕਾਰੀ ਹੁੰਦੀ ਹੈ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ, ਜੋ ਕਿਸਾਨਾਂ ਨੂੰ ਹੋਰ ਹੈਲਪ ਹੋ ਸਕੇ, ਜਿਹਦੇ ਨਾਲ ਕਿ ਕਿਸਾਨ ਭਰਾਵਾਂ ਦਾ ਝਾੜ 'ਚ ਹੋਰ ਵਾਧਾ ਹੋਵੇ। ਧੰਨਵਾਦ।